ਨਮਸਕਾਰ ਦੋਸਤੋ, ਮੈਂ ਹਾਂ ਅਭੀ ਰਾਣਾ, ਤੁਸੀਂ ਦੇਖ ਰਹੇ ਹੋ ਨੰਗਲ ਨਿਊਜ਼ ਚੈਨਲ। ਪਾਣੀਆਂ ਦਾ ਮੁੱਦਾ ਲਗਾਤਾਰ ਗਰਮਾਉਂਦਾ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਹਰਿਆਣਾ ਨੂੰ ਪਾਣੀ ਦੇਣ ਨੂੰ ਲੈ ਕੇ ਸਾਫ਼ ਨਾ ਕਰ ਦਿੱਤੀ ਗਈ ਹੈ। ਸਵੇਰ ਤੋਂ ਹੀ ਵਿਸ਼ਵ ਪ੍ਰਸਿੱਧ ਭਾਖੜਾ ਡੈਮ ਤੋਂ ਅੱਗੇ ਜੋ ਨੰਗਲ ਡੈਮ ਹੈ, ਜਿੱਥੋਂ ਜੋ ਨਹਿਰਾਂ ਵਗਦੀਆਂ ਹਨ, ਜੋ ਪਾਣੀ ਰਾਜਸਥਾਨ ਹਰਿਆਣਾ ਨੂੰ ਜਾਂਦਾ ਹੈ, ਉੱਥੇ ਪਹਿਲਾਂ ਟੈਂਟ ਲਗਾ ਕੇ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਧਰਨਾ ਲਗਾਇਆ ਗਿਆ। ਉਹਨਾਂ ਦੇ ਸਮਰਥਕਾਂ ਵੱਲੋਂ ਤਿੱਖੇ ਸ਼ਬਦਾਂ ਵਿੱਚ ਨੁਕਤਾਚੀਨੀ ਕੀਤੀ ਗਈ ਕੇਂਦਰ ਦੀ ਮੋਦੀ ਸਰਕਾਰ ਦੀ। ਤੇ ਹੁਣ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਨੰਗਲ ਡੈਮ ਵਿਖੇ ਪਹੁੰਚੇ ਹਨ। ਜੀ ਬਿਲਕੁਲ, ਫੇਰ ਤੋਂ ਦੱਸ ਦਈਏ, ਹੁਣ ਤੱਕ ਦਾ ਅੱਧਾ ਦਰਜਨ ਦੇ ਕਰੀਬ ਜੇ ਗੱਲ ਕਰੀਏ ਤਾਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਨੰਗਲ ਦਾ ਦੌਰਾ ਹੈ, ਪਰ ਇਹ ਮਸਲਾ ਬਹੁਤ ਹੀ ਜ਼ਿਆਦਾ ਗੰਭੀਰ ਹੈ। ਉਹਨਾਂ ਨੇ ਕਿਹਾ ਕਿ ਪੀਣ ਨੂੰ ਜਿਹੜਾ ਪਾਣੀ ਮੰਗਿਆ ਗਿਆ ਸੀ ਹਰਿਆਣਾ ਸਰਕਾਰ ਵੱਲੋਂ ਜਾਂ ਭਾਜਪਾ ਦੇ ਹੋਰ ਸੂਬਿਆਂ ਵੱਲੋਂ ਤਰਸ ਦੇ ਆਧਾਰ ਤੇ ਪੀਣ ਲਈ ਪਾਣੀ ਹਰਿਆਣਾ ਨੂੰ ਦੇਣ ਦੀ ਗੱਲ ਕੀਤੀ ਗਈ ਸੀ, ਪਰ ਸਿੱਧੇ ਤੌਰ ਤੇ ਸਾਫ਼ ਤੌਰ ਤੇ ਨਾ ਕਰ ਦਿੱਤੀ ਗਈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ। ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਹੁੰਚ ਚੁੱਕੇ ਹਨ ਨੰਗਲ ਡੈਮ ਵਿਖੇ। ਸਰਕਾਰੀ ਤੰਤਰ ਹੈ ਵੱਡੀ ਮਾਤਰਾ ਦੇ ਵਿੱਚ ਪਹੁੰਚਿਆ ਹੋਇਆ ਹੈ। ਜੋ ਗੱਲ ਕਰੀਏ ਤਾਂ ਡੀਆਈਜੀ ਸਾਹਿਬ ਪਹੁੰਚੇ ਹੋਏ ਹਨ, ਐਚਐਸ ਤੇ ਉੱਥੇ ਹੀ ਜੋ ਹੋਰ ਪੁਲਿਸ ਅਧਿਕਾਰੀ ਪਹੁੰਚੇ। ਵੇਖ ਸਕਦੇ ਹੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪਹੁੰਚੇ ਹਨ ਤੇ ਉਹਨਾਂ ਦਾ ਸਵਾਗਤ ਜਿੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕੀਤਾ ਜਾ ਰਿਹਾ ਹੈ, ਉੱਥੇ ਹੀ ਤਿੱਖੇ ਸ਼ਬਦਾਂ ਵਿੱਚ ਕੇਂਦਰ ਦੀ ਮੋਦੀ ਸਰਕਾਰ ਦੀ ਨੁਕਤਾਚੀਨੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਨੰਗਲ ਡੈਮ ਵਿਖੇ ਪਹੁੰਚ ਚੁੱਕੇ ਹਨ, ਜਿੱਥੋਂ ਪਾਣੀ ਵੱਖ-ਵੱਖ ਸੂਬਿਆਂ ਸੂਬਿਆਂ ਨੂੰ ਜਾਂਦਾ ਹੈ। ਵਿਸ਼ਵ ਪ੍ਰਸਿੱਧ ਭਾਖੜਾ ਡੈਮ ਤੋਂ ਅੱਗੇ ਸਤਲੁਜ ਦਰਿਆ, ਸਤਲੁਜ ਦਰਿਆ ਤੋਂ ਅੱਗੇ ਇਹ ਪਾਣੀ ਦੋ ਨਹਿਰਾਂ ਦੇ ਵਿੱਚ ਹੁੰਦਾ ਹੋਇਆ ਵੱਖ-ਵੱਖ ਸੂਬਿਆਂ ਨੂੰ ਜਾਂਦਾ ਹੈ। ਤੇ ਵੇਖ ਸਕਦੇ ਹੋ।
ਸਤਿ ਸ਼੍ਰੀ ਅਕਾਲ ਜੀ। ਲਓ ਹੁਣ ਦੇਖੋ ਜੀ।
ਕੋਈ ਨਹੀਂ ਵੀਰੇ, ਹੁਣ ਕਿਆ ਕਰੀਏ ਫਿਰ ਅਸੀਂ? ਮੰਤਰੀ ਸਾਹਿਬ, ਇੱਕ ਵਾਰ ਫਿਰ ਪਾਣੀਆਂ ਦੇ ਉੱਪਰ ਡਾਕਾ ਮਾਰਨ ਦੀ ਕੋਸ਼ਿਸ਼ ਕੇਂਦਰ ਦੇ ਵੱਲੋਂ ਕੀਤੀ ਗਈ ਹੈ ਜੀ, ਕੀ ਕਹੋਗੇ?
ਇੱਕ ਮਿੰਟ ਸ਼ਾਂਤੀ ਯਾਰ।
ਅ, ਦੇਖੋ, ਬੜਾ ਗੰਭੀਰ ਮਸਲਾ ਹੈ।
ਪੰਜਾਬ ਜਿਹੜਾ ਉਹ ਪਹਿਲਾਂ ਹੀ ਪਾਣੀ ਦੇ ਸੰਕਟ ਚੋਂ ਗੁਜ਼ਰ ਰਿਹਾ, ਧਰਤੀ ਵਾਲਾ ਪਾਣੀ ਵੀ, ਗਰਾਊਂਡ ਜਿਹੜਾ ਨਦੀਆਂ ਵਾਲਾ ਪਾਣੀ ਵੀ, ਤੇ ਸਾਡਾ ਕੋਈ ਵੀ, ਮੇਰੇ ਕੋਲੇ ਸਾਰੀ ਲਿਸਟ ਪਈ ਹੈ ਸਾਰੇ ਡੈਮਾਂ ਦੀ, ਕੋਈ ਵੀ ਜਿਹੜਾ ਡੈਮ ਸਾਡਾ ਉਹ ਜਿੰਨਾ ਲੈਵਲ ਚਾਹੀਦਾ, ਪਿਛਲੇ ਸਾਲ ਜਿੰਨਾ ਲੈਵਲ ਸੀ ਉਹਨਾਂ ਨਾਲੋਂ ਘੱਟ ਚੱਲ ਰਿਹਾ। ਮਤਲਬ ਭਾਖੜਾ ਜਿਹੜਾ ਹੈ ਜਿੱਥੇ ਆਪਾਂ ਖੜੇ ਹਾਂ, ਪਿਛਲੇ ਸਾਲ ਇਹ ਪੰਦਰਾਂ ਸੌ ਛਿਆਹਠ ਪੁਆਇੰਟ ਚਾਰ ਅੱਠ ਫੀਟ ਸੀ, ਇਸ ਵਾਰ ਪੰਦਰਾਂ ਸੌ ਪਚਵੰਜਾ, ਸੋ ਗਿਆਰਾਂ ਫੁੱਟ ਤਾਂ ਹੀ ਘੱਟ ਹੈ। ਜੇ ਲਾਈਏ ਪੌਂਗ, ਪਿਛਲੇ ਸਾਲ ਤੇਰਾਂ ਸੌ ਪੱਚੀ ਪੁਆਇੰਟ ਉਨੱਤੀ ਸੀ, ਇਸ ਵਾਰ ਬਾਰਾਂ ਸੌ ਤਰਾਨਵੇਂ, ਯਾਨੀ ਕਿ ਬੱਤੀ ਤੇਤੀ ਫੁੱਟ ਇਹ ਥੱਲੇ ਚੱਲ ਰਿਹਾ ਪਿਛਲੇ ਸਾਲ ਨਾਲੋਂ ਸੇਮ ਡੇਟ। ਇਦਾਂ ਹੀ ਜਿਹੜਾ ਰਣਜੀਤ ਸਾਗਰ ਉਹ ਮੀਟਰਾਂ 'ਚ ਹੈ, ਪਿਛਲੇ ਸਾਲ ਪੰਜ ਸੌ ਛੇ ਪੁਆਇੰਟ ਤੇਰਾਂ ਸੀ, ਇਸ ਵਾਰ ਪੰਜ ਸੌ ਦੋ ਹੈ ਮੀਟਰ। ਮਤਲਬ ਟੋਟਲ ਮਤਲਬ ਸਾਡਾ ਲਗਭਗ ਤਿੰਨੇ ਡੈਮਾਂ ਦਾ ਮਿਲਾ ਕੇ ਕੋਈ ਵੀ ਡੈਮ ਅਪਡੇਟ ਨਹੀਂ। ਸਾਡਾ ਵੀ ਸੀਜ਼ਨ ਝੋਨੇ ਦਾ ਸ਼ੁਰੂ ਹੋਣ ਲੱਗਿਆ ਤੇ ਉੱਪਰੋਂ ਕਿਉਂਕਿ ਹਰਿਆਣੇ 'ਚ ਭਾਜਪਾ ਸਰਕਾਰ ਹੈ, ਰਾਜਸਥਾਨ 'ਚ ਭਾਜਪਾ ਸਰਕਾਰ ਹੈ, ਉੱਪਰੋਂ ਇਹ ਬੀਬੀਐਮਬੀ 'ਚ ਕੱਲ ਰਾਤ ਜੋ ਉਹਨਾਂ ਨੇ ਗੁੰਡਾਗਰਦੀ ਕਹੂੰਗਾ ਮੈਂ ਤਾਂ, ਜੋ ਤਾਨਾਸ਼ਾਹੀ ਕੀਤੀ ਹੈ ਬੀਬੀਐਮਬੀ ਰਾਜਸਥਾਨ ਤੇ ਹਰਿਆਣੇ 'ਚ, ਕਿਉਂਕਿ ਬੀਜੇਪੀ ਦੀ ਗਵਰਨਮੈਂਟ ਹੈ, ਇਕੱਠਿਆਂ ਨੇ ਆਪਸ 'ਚ ਵੋਟਾਂ ਪਾ ਲੀਆਂ, ਕਹਿੰਦੇ ਜੀ ਚਲੋ ਮੈਜੋਰਟੀ 'ਚ ਫੈਸਲਾ ਹੋ ਗਿਆ, ਪਾਣੀ ਦਿਓ ਜੀ ਹਰਿਆਣੇ ਨੂੰ। ਕੀ ਗੱਲ ਜੀ, ਬੀਬੀਐਮਬੀ ਦਾ ਘਰ ਦਾ ਰਾਜ ਹੈ ਇੱਥੇ, ਸੱਠ ਪਰਸੈਂਟ ਬੀਬੀਐਮਬੀ ਸਾਡੀ ਹੈ ਔਰ ਫਾਈਨਲ ਡਿਸੀਜਨ ਜਿਹੜਾ ਪੰਜਾਬ ਦਿੰਦਾ, ਉਹ ਪੰਜਾਬ ਨੂੰ ਬਾਈਪਾਸ ਕਰਕੇ ਕਿਵੇਂ ਪਾਣੀ ਲੈ ਜਾਣਗੇ ਜੀ? ਪੰਜਾਬ ਨੂੰ ਬਾਈਪਾਸ ਕਰਕੇ ਪੰਜਾਬ ਨੇ ਸਾਈਨ ਨਹੀਂ ਕੀਤੇ ਉਹਤੇ, ਤੇ ਪਾਣੀ ਪਾਣੀ ਕਿਵੇਂ ਲੈ ਜਾਣਗੇ? ਕੱਲ ਨੂੰ ਤਾਂ ਫਿਰ ਹਰਿਆਣਾ ਤੇ ਆਪਣਾ ਰਾਜਸਥਾਨ ਦੀਆਂ ਜਿਹੜੀ ਗਵਰਨਮੈਂਟ ਹੈ ਉਹ ਦੋਨੇ ਇਕੱਠੀਆਂ ਹੋ ਕੇ ਕਹਿਣਗੇ ਪੰਜਾਬ ਦਾ ਪਾਣੀ ਬੰਦ ਹੈ ਜੀ। ਮਤਲਬ ਜਿਹੜੇ ਜਿਹੜੇ ਪਹਿਲਾਂ ਸਮਝੌਤੇ ਹੋਏ ਉਹਨਾਂ ਦੇ ਕਿਸੇ ਤੇ ਨਹੀਂ ਚੱਲਦੇ। ਅੰਕੜਿਆਂ ਮੁਤਾਬਕ ਅਸੀਂ ਸਹੀ ਹਾਂ। ਇਹ ਮਾਰਚ ਦੇ ਵਿੱਚ ਆਪਣਾ ਸਾਰਾ ਪਾਣੀ ਵਰਤ ਚੁੱਕੇ ਨੇ ਔਰ ਮੰਨਦੇ ਨੇ ਉਹਨਾਂ ਦੇ ਅਫਸਰ ਵੀ ਕਿ ਹਾਂ ਅਸੀਂ ਵਰਤ ਚੁੱਕੇ ਹਾਂ। ਕਹਿੰਦੇ ਅਸੀਂ ਕਿਹਾ ਹੁਣ ਕਿਉਂ ਮੰਗਦੇ ਹੋ ਫਿਰ ਤੁਸੀਂ? ਕਹਿੰਦੇ ਜੀ ਪਹਿਲਾਂ ਸਾਨੂੰ ਮਿਲ ਜਾਂਦਾ ਹੁੰਦਾ ਸੀ ਦੋ ਦੋ ਤਿੰਨ ਤਿੰਨ ਮਹੀਨੇ ਹੀ ਫਾਲਤੂ। ਮੈਂ ਕਿਹਾ ਜੀ ਪਹਿਲਾਂ ਵਾਲੇ ਦਿਨ ਚਲੇ ਗਏ, ਪਹਿਲਾਂ ਤੁਹਾਡੇ ਉਹਨਾਂ ਨਾਲ ਸਮਝੌਤੇ ਹੋਏ ਸੀ, ਕੈਪਟਨ ਅਮਰਿੰਦਰ ਕਾਗਜ਼ਾਂ 'ਚ ਹੀ ਪਾਣੀਆਂ ਦਾ ਰਾਖਾ ਬਣਿਆ ਹੋਇਆ ਸੀਗਾ, ਅਸੀਂ ਦੇ ਦਿੰਦੇ ਸੀ ਪਾਣੀ, ਪੱਚੀ ਪਰਸੈਂਟ ਪਾਣੀ ਫਾਲਤੂ ਦੇ ਦਿੰਦੇ ਸੀ, ਪੱਚੀ ਪਰਸੈਂਟ। ਅਸੀਂ ਹੁਣ ਇੱਕ ਇੱਕ ਬੂੰਦ ਦਾ ਹਿਸਾਬ ਰੱਖਣ ਲੱਗ ਗਏ, ਅਸੀਂ ਪਾਈਪਾਂ ਪਾ ਲਈਆਂ ਖੇਤਾਂ, ਅਸੀਂ ਕੱਸੀਆਂ ਜਿਹੜੀਆਂ ਉਹ ਚਲਾ ਲਈਆਂ, ਰਜਵਾਹੇ ਸੂਏ ਚਲਾ ਲਏ, ਸਾਡਾ ਪਾਣੀ ਸਾਡਾ ਅਸੀਂ ਆਪਣੇ ਆਪ ਵਰਤਣ ਲੱਗ ਗਏ ਅਸੀਂ ਆਪਣੇ ਲਈ।
ਮੈਂ ਤੁਹਾਨੂੰ ਲੱਖ ਰੁਪਈਆ ਦੇਤਾ ਵੀ ਸਾਲ ਬਾਅਦ ਮੋੜਨਾ, ਤੁਸੀਂ ਉਹ ਲੱਖ ਰੁਪਈਆ ਜਿਹੜਾ ਉਹ ਦਸ ਮਹੀਨਿਆਂ 'ਚ ਵਰਤ ਕੇ ਤੁਸੀਂ ਕਿਹਾ ਮੈਨੂੰ ਤਾਂ ਹੋਰ ਦੇ ਹੁਣ, ਫਿਰ ਤਾਂ ਲੱਖ ਮੈਂ ਕਿਉਂ ਦੇਊ ਜੀ? ਤੁਸੀਂ ਆਪਣੇ ਹਿਸਾਬ ਨਾਲ ਵਰਤਣਾ ਸੀ ਕਿ ਮੇਰੇ ਕੋਲ ਇੰਨੇ ਇੰਨਾ ਪਾਣੀ ਹੈ, ਮੈਂ ਸਾਲ ਚਲਾਉਣਾ। ਇਹ ਪਹਿਲੀ ਵਾਰ ਹੋਇਆ ਉਹਨਾਂ ਨਾਲ ਅਸਲ 'ਚ। ਉਹਨਾਂ ਦੇ ਮਤਲਬ ਉਹਨਾਂ ਨੂੰ ਆਦਤ ਪਈ ਹੋਈ ਸੀ ਪਹਿਲਾਂ। ਤੇ ਮੈਂ ਪੰਜਾਬ ਦੇ ਬੀਜੇਪੀ ਦੇ ਲੀਡਰਾਂ ਨੂੰ ਪੁੱਛਣਾ ਚਾਹੁੰਦਾ, ਖਾਸ ਤੌਰ ਤੇ ਸੁਨੀਲ ਜਾਖੜ ਜੀ, ਖਾਸ ਤੌਰ ਤੇ ਰਵਨੀਤ ਬਿੱਟੂ ਜੀ, ਖਾਸ ਤੌਰ ਤੇ ਮਨਪ੍ਰੀਤ ਬਾਦਲ ਜੀ, ਤਰੁਣ ਚੁੱਘ ਜੀ, ਆਹ ਹੁਣ ਵਫਾਦਾਰੀਆਂ ਪਰਖਣ ਦਾ ਟਾਈਮ ਹੈ। ਹੁਣ ਦੱਸੋ ਕਿੱਧਰੋਂ, ਜਾਂ ਅਸਤੀਫਾ ਦਿਓ ਜਾਂ ਪੰਜਾਬ ਦੇ ਹੱਕ 'ਚ ਖੜੋ। ਫਿਰ ਤੀਜੇ ਕੁ ਦਿਨ ਕੋਈ ਨਾ ਕੋਈ ਫਰਮਾਨ ਜਾਰੀ ਕਰ ਦਿੰਦੇ ਆ, ਆਰਡੀਐਫ ਦਾ ਪੈਸਾ ਨਹੀਂ ਸਾਡਾ ਦਿੱਤਾ, ਸਾਨੂੰ ਕੋਈ ਪੈਸਾ ਦੇਣਾ ਨਹੀਂ। ਆਰਡੀਐਫ ਦਾ ਛੇ ਹਜ਼ਾਰ ਕਰੋੜ ਰੋਕੀ ਬੈਠੇ ਆ, ਮੰਡੀਆਂ ਦਾ, ਉਹ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ, ਉਹ ਵੀ ਕਿਸਾਨਾਂ ਨਾਲ ਸੰਬੰਧਿਤ ਹੀ ਹੈ। ਹਾਂ, ਚੌਲ ਸਾਤੋਂ ਚਾਹੀਦੇ ਨੇ, ਕਣਕ ਸਾਤੋਂ ਚਾਹੀਦੀ ਹੈ, ਪਾਣੀ ਨਹੀਂ ਦੇਣਾ ਤੁਹਾਨੂੰ। ਸੋ ਇਹ ਇਹ ਬਿਲਕੁਲ ਹਰਗਿਜ਼ ਬਰਦਾਸ਼ਤ ਨਹੀਂ ਹੋਊਗਾ। ਔਰ ਅਸੀਂ ਨੱਕੇ ਵੱਢਣ ਵਾਲੇ ਆ, ਸਾਨੂੰ ਪਾਣੀਆਂ ਦਾ ਮੁੱਲ ਪਤਾ ਹੈ। ਪਹਿਲਾਂ ਤਾਂ ਮਹਿਲਾਂ ਵਾਲੇ ਸੀ, ਉਹਨਾਂ ਨੂੰ ਕੀ ਪਤਾ ਨੱਕਾ ਕੀ ਹੁੰਦਾ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ, ਆ ਬਾਦਲਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹਨਾਂ ਦੇ ਖੇਤਾਂ ਜਾ ਕੇ ਨਹਿਰਾਂ ਖਤਮ ਹੋ ਜਾਂਦੀਆਂ ਨੇ। ਇੱਕ ਨਹਿਰ ਕੱਢਣ ਵਾਸਤੇ ਉਹਨਾਂ ਨੇ ਭਾਖੜਾ ਨਹਿਰ ਡੇਢ ਫੁੱਟ ਉੱਚੀ ਚੱਕਤੀ ਕਿ ਹੋਰ ਲੈ ਜਾਓ ਜੀ ਪਾਣੀ। ਸੋ ਉਹਨਾਂ ਨੇ ਤਾਂ ਸਿਆਪੇ ਨੇ, ਉਹਨਾਂ ਦੇ ਤਾਂ ਕੰਡੇ ਬੀਜੇ ਹੋਏ ਨੇ ਇਹ। ਸੋ ਇਸ ਕਰਕੇ ਬਿਲਕੁਲ ਕੋਈ ਪਾਣੀ ਬੂੰਦ ਪਾਣੀ ਨਹੀਂ ਮਿਲੂਗੀ, ਚਾਹੇ ਉਹ ਜੋ ਮਰਜ਼ੀ ਕਹਿੰਦੇ ਰਹਿਣ। ਸੀਐਮ ਸਾਹਿਬ ਐਸੇ ਕਿਉਂ ਬੋਲਤੇ ਹੈ? ਮੈਂ ਅੰਗਰੇਜ਼ੀ ਬੋਲਦਾ ਫਿਰ ਹੁਣ ਅੰਗਰੇਜ਼ੀ ਵਾਲਿਆਂ ਨੂੰ ਤਾਂ ਪੱਟੇ ਹੋਏ ਆ ਪਹਿਲਾਂ। ਮੈਂ ਸਿੱਧਾ ਕਹਿਣਾ ਸਾਡੇ ਕੋਲ ਕੋਈ ਪਾਣੀ ਨਹੀਂ ਹੈਗਾ, ਨਾ ਉਮੀਦ ਕਰਿਓ, ਠੀਕ ਹੈ ਨਾ। ਮੈਂ ਇਹ ਸਾਡੀ ਇਹੀ ਭਾਸ਼ਾ ਠੀਕ ਹੈ ਸਾਨੂੰ ਤਾਂ।
ਸੀਐਮ ਸਾਹਿਬ ਦਾ ਕਹਿਣਾ ਹੈ ਕਿ ਪਾਣੀ ਸਾਨੂੰ ਪੀ
ਰਾਤੋਂ ਰਾਤ ਰਾਤੋਂ ਰਾਤ ਤੁਸੀਂ ਬੀਬੀਐਮਬੀ ਦਾ ਤੁਸੀਂ ਚੇਅਰਮੈਨ ਬਦਲਤਾ, ਤੁਸੀਂ ਸੈਕਟਰੀ ਬਦਲਤੇ, ਤੇ ਨੱਕਾ ਤੋੜ ਲਓਗੇ ਫਿਰ?
ਅਫਸਰ ਬਦਲੇ।
ਹੂੰ
ਐਦਾਂ ਐਦਾਂ ਤੁਸੀਂ ਐ ਬਦਲ ਕੇ, ਅਫਸਰ ਬਦਲ ਕੇ, ਇਹ ਬੀਜੇਪੀ ਨੂੰ ਸਾਰੇ ਦੇਸ਼ 'ਚ ਆਦਤ ਪਈ ਹੋਈ ਹੈ ਨਾ ਏਦਾਂ ਬਦਲ ਬਦਲ ਕੇ। ਇਹ ਤਾਂ ਇਹ ਤਾਂ ਸਵੇਰੇ ਚਾਰ ਵਜੇ ਰਾਜਪਾਲ ਨੂੰ ਉਠਾ ਕੇ ਮੁੱਖ ਮੰਤਰੀ ਨੂੰ ਸਹੁੰ ਚੁਕਾ ਦਿੰਦੇ ਨੇ, ਕਹਿੰਦੇ ਬੰਦੇ ਬਾਅਦ ਚ ਪੂਰੇ ਕਰਾਂਗੇ, ਕਰਾਂ ਸਹੁੰ ਚੁੱਕੋ। ਇਹ ਆਦਤਾਂ ਨਹੀਂ ਚੱਲਣਗੀਆਂ ਪੰਜਾਬ 'ਚ।
ਮੁੱਖ ਮੰਤਰੀ ਸਾਹਿਬ, ਜਿਹੜਾ ਡੈੱਡ ਲੌਕ ਡੈੱਡ ਲੌਕ ਜਿਹੜਾ ਬਣਿਆ ਹੈ ਹੁਣ, ਉਹ ਕਹਿੰਦੇ ਪਾਣੀ ਲੈ ਕੇ ਜਾਣਾ ਵੀ ਪਾਣੀ ਨਹੀਂ ਦੇਣਾ, ਡੈੱਡ ਲੌਕ ਖਤਮ ਕਿਵੇਂ ਹੋਊਗਾ ਆਪਸੀ?
ਸਾਤੋਂ ਪਾਣੀ ਕਿਵੇਂ ਲੈ ਜਾਣਗੇ ਜੀ ਇੱਥੋਂ?
ਹੂੰ
ਐਂ ਕਿਵੇਂ ਲੈ ਜਾਣਗੇ ਪਾਣੀ ਸਾਤੋਂ? ਤੇ ਕੱਲ ਨੂੰ ਉਹਨਾਂ ਨੇ ਫਿਰ ਸਾਤੋਂ ਚੌਲ ਨਹੀਂ ਲੈਣੇ? ਐਸੇ ਪਾਣੀ ਨਾਲ ਹੀ ਹੋਣਾ। ਅਸੀਂ ਕਿਹੜਾ ਪਾਣੀ ਇਹ ਕਿਸੇ ਨੂੰ ਵੇਚਣਾ ਕਿਸੇ ਨੂੰ? ਬਿਜਲੀ ਬਣਦੀ ਹੈ, ਬਿਜਲੀ ਵੀ ਅਸੀਂ ਚੌਲਾਂ ਵਾਸਤੇ, ਖੇਤਾਂ ਵਾਸਤੇ ਵਰਤਦੇ ਹਾਂ। ਐਂ ਕਿਵੇਂ ਲੈ ਜਾਣਗੇ ਪਾਣੀ ਜੀ ਇੱਥੋਂ? ਅਸੀਂ ਅਸੀਂ ਬੈਠੇ ਹਾਂ ਇੱਥੇ
ਬੀਬੀਐਮਬੀ ਦੇ ਵੱਲੋਂ ਪਹਿਲਾਂ ਸਥਾਈ ਮੈਂਬਰਸ਼ਿਪ ਪੰਜਾਬ ਦੀ ਖਤਮ ਕੀਤੀ ਗਈ, ਕੋਟਾ ਪੰਜਾਬ ਦਾ ਜਿਹੜਾ ਘਟਾਇਆ ਗਿਆ ਤੀਜੀ ਵਾਰ। ਇਹ ਚੀਜ਼ ਲੱਗਦਾ ਹੈ ਕਿ ਹੁਣ ਇਹ ਵੀ ਕੇਸ ਕਿਤੇ ਨਾ ਕਿਤੇ ਤੁਹਾਨੂੰ ਬੜੇ ਸਟਰੋਂਗਲੀ ਲੜਨ ਦੀ ਲੋੜ ਹੈ ਕਿ
ਲੜ ਰਹੇ ਹਾਂ ਜੀ। ਪਹਿਲਾਂ ਐਸਵਾਈਐਲ ਲੜਿਆ, ਐਸਵਾਈਐਲ ਦਾ ਮੁੱਦਾ ਹੁਣ ਉੱਠਦਾ।
ਜੀ?
ਬਾਦਲ ਸਾਹਿਬ ਹੋਰੀ ਉਹ ਉਦੋਂ ਕੱਢ ਲੈਂਦੇ ਸੀ ਵੋਟਾਂ ਵੇਲੇ, ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ ਪੰਜਾਬੀਓ, ਕੁਰਬਾਨੀਆਂ ਦੇਣ ਲਈ ਅਸੀਂ ਤਿਆਰ ਹੋ ਜਾਈਏ।
ਹੈ ਜੀ। ਆਪ ਕਢਾਈਆਂ ਨੇ ਨਹਿਰਾਂ ਨਾਲੇ, ਆਪ ਸਰਵਿਆਂ ਦੀ ਇਜਾਜ਼ਤਾਂ ਦਿੱਤੀਆਂ ਨੇ, ਤੇ ਹੁਣ ਬਾਅਦ ਸਾਥੋਂ ਕੁਰਬਾਨੀਆਂ ਮੰਗਦੇ। ਹੁਣ ਉਹਨਾਂ ਦੇ ਬਦਲੇ ਉੱਥੇ ਹੋਟਲ ਹੋਟਲਾਂ ਵਾਸਤੇ ਜ਼ਮੀਨਾਂ ਲਈਆਂ ਉੱਥੇ ਗੁੜਗਾਉਂ 'ਚ। ਸਾਰਾ ਕੁਝ ਤਾਂ ਮੈਂ ਉਹ ਕਲੀਅਰ ਕਰਤਾ ਸੀ ਜਦੋਂ ਡਿਬੇਟ 'ਚ ਆਏ ਨਹੀਂ ਸੀ ਇਹ। ਮੇਰੇ ਕੋਲ ਕੱਲੀ ਕੱਲੀ ਬੂੰਦ ਦਾ ਹਿਸਾਬ ਪਿਆ ਜੀ, ਕਿੰਨਾ ਪਾਣੀ ਕਿਹਨੂੰ ਜਾਂਦਾ, ਕਿੱਥੇ ਜਾਂਦਾ। ਸੋ ਇਹ ਐਦਾਂ ਦੋਨੇ ਜਣੇ ਇਕੱਠੇ ਹੋ ਕੇ ਐ ਪੰਜਾਬ ਨੂੰ ਡਿਕਟੇਟ ਨਹੀਂ ਕਰ ਸਕਦੇ।
ਸਾਰੀਆਂ ਪਾਰਟੀਆਂ ਨੂੰ ਲੱਗਦਾ ਇਕੱਠੇ ਹੋਣ ਦੀ ਲੋੜ ਹੈ ਜੀ।
ਹੈ ਜੀ।
ਪੱਕਾ ਧਰਨਾ ਤਾਂ ਇੱਥੇ ਲਾਤਾ, ਪਰ ਇਸ ਤੋਂ ਬਾਅਦ ਹੁਣ ਕੋਰਟ ਦਾ ਰੁਖ ਕਰੋਗੇ, ਕੀ ਕਰੋਗੇ, ਪੰਜਾਬ ਕਿਵੇਂ ਕਰੇਗਾ ਜੀ, ਰਣਨੀਤੀ ਕਿਵੇਂ ਰਹੇਗੀ?
ਕੀ ਲੀਗਲੀ ਲੜਾਈ ਕੀ ਹੋ ਸਕਦੀ ਜੀ?
ਲੀਗਲੀ ਕਾਹਦੀ ਲੜਾਈ ਹੈ ਜੀ? ਜਿਹੜਾ ਕੋਟਾ ਤੁਹਾਨੂੰ ਦਿੱਤਾ ਤੁਸੀਂ ਆਪਦਾ ਖਤਮ ਕਰ ਲਿਆ ਮਾਰਚ 'ਚ, ਹੁਣ ਕਹਿੰਦੇ ਫਾਲਤੂ ਦਿਓ। ਹਜੇ ਵੀ ਅਸੀਂ ਵਾਧੂ ਦੇ ਰਹੇ ਹਾਂ ਤੇ ਮਾਨਵਤਾ ਦੇ ਆਧਾਰ ਤੇ, ਹਿਊਮਨਟੇਰੀਅਨ ਗਰਾਊਂਡ ਤੇ ਅਸੀਂ ਦੇ ਰਹੇ ਹਾਂ ਕਿ ਚਲੋ ਪੀਣ ਨੂੰ ਦੇ ਦਾਂਗੇ ਅਸੀਂ। ਹਾਲਾਂਕਿ ਉਹਨਾਂ ਦੀ ਮੈਂ ਚਿੱਠੀ ਵੀ ਲਿਖੀ ਹੈ ਨਾਇਬ ਸਿੰਘ ਸੈਣੀ ਨੂੰ, ਉਹਨਾਂ ਦੀ ਆਬਾਦੀ ਮੁਤਾਬਕ ਉਹਨਾਂ ਨੂੰ ਸਤਾਰਾਂ ਸੌ ਜਿਹੜਾ ਕਿਊਸਿਕ ਪਾਣੀ ਚਾਹੀਦਾ,
ਜੀ।
ਇਸ ਵਕਤ ਇਸ ਸੰਤਾਲੀ ਸੌ ਜਾ ਰਿਹਾ, ਦੇ ਰਹੇ ਹਾਂ। ਪਰ ਵੀ ਚਲੋ ਪੰਜਾਬ ਹਰਿਆਣਾ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਨਾ, ਸਰਕਾਰਾਂ ਤਾਂ ਇਹ ਤਾਂ ਰਾਜਨੀਤੀ ਕਰਦੇ ਨੇ। ਆ ਤਿੰਨ ਮਹੀਨੇ ਪਹਿਲਾਂ ਅਸੀਂ ਦਿੱਲੀ ਵਾਸਤੇ ਪਾਣੀ ਮੰਗਦੇ ਸੀ, ਉਹ ਦਿੱਲੀ ਦਾ ਰੋਕੀ ਬੈਠੇ ਸੀ। ਵਕਤ ਬਹੁਤ ਵੱਡੀ ਚੀਜ਼ ਹੈ, ਵਕਤ ਤੋਂ ਡਰੀਏ, ਠੀਕ ਹੈ ਨਾ। ਸੋ ਇਹ ਇਹ ਕਰਦੇ ਚਲਾਕੀਆਂ ਬਦਮਾਸ਼ੀਆਂ ਵੀ ਬਾਈਪਾਸ ਹੀ ਕਰ ਦੋ, ਪੰਜਾਬ ਨੂੰ ਕੌਣ ਪੁੱਛਦਾ? ਪੰਜਾਬ ਪੰਜਾਬ ਤੋਂ ਬਿਨਾਂ ਬੀਬੀਐਮਬੀ ਕਾਹਦੀ ਹੈ?
ਨਾਇਬ ਸੈਣੀ ਦਾ ਇਹ ਅੱਜ ਦਾ ਬਿਆਨ ਹੈ, ਪਹਿਲਾਂ ਵੀ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਮੇਰੇ ਰਿਸ਼ਤੇਦਾਰ ਨੇ, ਮੈਂ ਤਾਂ ਕੁਝ ਉਹਨਾਂ ਦੇ ਬਾਰੇ ਕਦੇ ਬੋਲਣਾ ਨਹੀਂ। ਅੱਜ ਦਾ ਜਿਹੜਾ ਉਹਨਾਂ ਦਾ ਬਿਆਨ ਹੈ ਜੀ,
ਇੱਕ ਮਿੰਟ ਇੱਕ ਮਿੰਟ, ਰਿਸ਼ਤੇਦਾਰੀ ਹੈ ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ, ਕੱਟੜ ਨੇ। ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ, ਘਰੋਂ ਲੈ ਕੇ ਜਾਂਦੇ ਨੇ। ਇਹ ਨਹਿਰਾਂ ਮੰਗੀ ਜਾਂਦੇ ਇੱਥੋਂ। ਫਿਰ ਉਹਨੂੰ ਕਹੇ ਵੀ ਇਹ ਉਹ ਵੀ ਨਿਭਾ ਦਿਓ ਫਿਰ, ਜੇ ਰਿਸ਼ਤੇਦਾਰੀ ਤਾਂ ਨਿਭਾ ਤਾਂ ਦਿਓ ਫਿਰ।
ਉਹਨਾਂ ਦਾ ਕਹਿਣਾ ਹੈ ਜੀ, ਉਹ ਕਹਿੰਦੇ ਜੀ ਪੀਣ ਨੂੰ ਚਾਹੀਦਾ।
ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ, ਇਹ ਕੁੜੀ ਦੇ ਘਰੋਂ ਨਹਿਰ ਮੰਗੀ ਜਾਂਦੇ ਆ।
ਸੀਐਮ ਸਾਹਿਬ, ਉਹਨਾਂ ਦਾ ਕਹਿਣਾ ਜੀ ਪੀਣ ਨੂੰ ਪਾਣੀ ਚ।
ਯਾਰ ਇਹ ਇੱਧਰ ਪਿੱਛੇ ਪਿੱਛੇ ਇਕੱਠੇ ਪਏ
ਕਿਵੇਂ ਜਾਊਗਾ? ਕਿਵੇਂ ਰੋਕਿਆ ਜਾਊਗਾ? ਰੋਕਿਆ ਤਾਂ ਹੋਇਆ ਜੀ। ਐਂ ਤਾਂ ਕੁਝ ਵੀ ਕਰ ਦੇਣਗੇ ਕੱਲ ਨੂੰ ਇਕੱਲੇ ਇਕੱਠੇ ਬਹਿ ਕੇ ਦੋਨੇ ਹਰਿਆਣਾ ਦੇ ਰਾਜਸਥਾਨ ਫੈਸਲਾ ਕਰ ਲਿਆ ਜੀ ਪੰਜਾਬ ਨੂੰ ਪਾਣੀ ਨਹੀਂ ਆਉਣਾ ਜੀ, ਐਂ ਕਿਵੇਂ ਕਰ ਦੇਣਗੇ?
ਭਾਖੜੇ ਤੋਂ ਜੇ ਪੱਖ
ਬੀਬੀਐਮਬੀ ਦਾ ਜਿਹੜਾ ਰੂਲ ਹੈ ਉਹਦੇ ਸੱਠ ਪਰਸੈਂਟ ਸਾਡਾ ਹੈ, ਪੰਜਾਬ ਫਾਈਨਲ ਡਿਸੀਜਨ ਦਿੰਦਾ ਹੈ। ਤੇ ਉਹਨਾਂ ਨੇ ਪੰਜਾਬ ਨੂੰ ਬਾਈਪਾਸ ਕਿਵੇਂ ਕਰਕੇ ਪਚਾਸੀ ਸੌ ਲੈ ਜਾਣਗੇ, ਲੈ ਕੇ ਦਿਖਾਉਣ।
ਮਾਨ ਸਾਹਿਬ, ਜਿਸ ਤਰੀਕੇ ਦੇਖਿਆ ਪੰਜਾਬ ਤੇ ਡਿਸੀਜਨ ਲੈਂਦਾ, ਪਰ ਜਿਸ ਤਰੀਕੇ ਅਫਸਰ ਪੰਜਾਬ ਦੇ ਲੱਗੇ ਹੋਏ ਸੀਗੇ, ਡਾਇਰੈਕਟਰ ਪੰਜਾਬ ਦਾ ਸੀਗਾ, ਉਸ ਨੂੰ ਬਦਲ ਦਿੱਤਾ ਗਿਆ, ਹੋਰ ਜਿਹੜੇ ਥੱਲੜੇ ਅਫਸਰ ਸੀਗੇ ਉਹਨਾਂ
ਸੀਐਮ ਸਾਹਿਬ ਇੱਥੇ ਇੱਥੇ ਤੇ ਤਾਲਾ ਲਾ ਕੇ ਤਾਲਾ ਲਾ ਕੇ ਇੱਥੇ ਤੇ
ਮੈਂ ਪੰਜਾਬ ਦਾ ਜੀ, ਜਿੰਨੇ ਮਰਜ਼ੀ ਅਫਸਰ ਬਦਲ ਦੋ, ਸਾਰੀ ਬੀਬੀਐਮਬੀ ਚਾਹੇ ਤੁਸੀਂ ਹਰਿਆਣੇ ਦੇ ਅਫਸਰਾਂ ਨਾਲ ਭਰ ਲਓ, ਠੀਕ ਹੈ, ਪਰ ਮੈਂ ਬੈਠਾ ਨਾ ਉੱਥੇ, ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਹੋਇਆ ਨਾ।
ਨੂੰ ਬਦਲ ਦਿੱਤਾ ਜੀ।
ਅਫਸਰ ਨੱਕਾ ਖੋਲਣਗੇ, ਜਿੰਨੇ ਸਰਕਾਰ ਆਰਡਰ ਨਹੀਂ ਕਰਦੀ ਕਿਵੇਂ ਕਰ ਦੇਣਗੇ ਅਫਸਰ?
ਸੀਐਮ ਸਾਹਿਬ ਇਹ ਕਿਹਾ ਜਾ ਰਿਹਾ,
ਬੀਬੀਐਮਬੀ ਕੋਈ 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 ਐਦਾਂ ਦੀ ਅਥਾਰਟੀ ਹੈ ਕਿ ਜਿਹੜੀ ਜਿਹੜੀ ਸੰਵਿਧਾਨ ਤੋਂ ਉੱਪਰ ਹੈ ਜਾਂ ਜਿਹੜੀ ਜਿਹੜੀ ਟ੍ਰੀਟੀਆਂ ਤੋਂ ਉੱਪਰ ਹੈ?
ਕਿਉਂਕਿ ਰਣਨੀਤ
ਮੈਂ ਫੇਰ ਕਹਿਣਾ, ਜਿਹੜਾ ਤੁਸੀਂ ਕਹਿੰਦੇ ਹੋ ਇੰਡਸ ਟ੍ਰੀਟੀ ਅਸੀਂ ਰੱਦ ਕਰਤੀ, ਉਹਦਾ ਪਾਣੀ ਜਿਹੜਾ ਉਹ ਤੁਸੀਂ ਸਾਨੂੰ ਦੇ ਦਿਓ ਤੇ ਅੱਗੇ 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 ਅਸੀਂ ਦੇ ਦਾਂਗੇ ਸਾਨੂੰ।
ਰਣਨੀਤ ਬਿੱਟੂ ਨੇ ਵੀ ਗੱਲ ਕਹੀ, ਕਹਿੰਦੇ ਕਿ ਜਦੋਂ ਮੀਟਿੰਗ ਹੋਈ ਉਸ ਦੇ ਵਿੱਚ ਸੀਐਮ ਸਾਹਿਬ ਆਪਣਾ ਪੱਖ ਜਿਹੜਾ ਉਹ ਚੱਜ ਨਾਲ ਨਹੀਂ ਰੱਖ ਪਾਏ, ਪੰਜਾਬ ਦੀ ਟੀਮ ਚੱਜ ਨਾਲ ਪੱਖ ਨਹੀਂ ਰੱਖ ਪਾਈ, ਇਸੇ ਤਰ੍ਹਾਂ ਉਹਨਾਂ ਨੇ ਟਵੀਟ ਵੀ ਕੀਤਾ ਰਣਨੀਤ ਬਿੱਟੂ ਉਹਨਾਂ ਨੇ ਕਿਹਾ।
ਕੌਣ ਕਹਿੰਦਾ?
ਅਵਿਨਾਸ਼ ਖੰਨਾ ਨੇ ਵੀ ਕਿਹਾ ਜੀ, ਰਵਨੀਤ ਬਿੱਟੂ ਨੇ
ਰਵਨੀਤ ਬਿੱਟੂ ਰਾਜਸਥਾਨ ਤੋਂ ਐਮਪੀ ਹੈ, ਰਾਜ ਸਭਾ, ਉਹਦੇ ਉਹ ਤੇ ਯਕੀਨ ਨਹੀਂ ਹੈਗਾ ਮੈਨੂੰ।
ਰਾਜਸਥਾਨ ਤੋਂ ਕੀ ਜਵਾਬ ਦੇਊਗਾ ਉੱਥੇ ਜਾ ਕੇ? ਫਿਰ ਉਹ ਉਹ ਉੱਥੇ ਜਾ ਕੇ ਉਹਨਾਂ ਦੇ ਹੱਕ 'ਚ ਬੋਲ ਪਊਗਾ। ਜਿਹੜਾ ਬੰਦੇ ਦਾ ਇਹ ਨਹੀਂ ਪਤਾ ਲੱਗਦਾ ਸ਼ਾਮ ਨੂੰ ਕਿਹੜੀ ਪਾਰਟੀ 'ਚ ਹੋਵੇ ਤੇ ਕੀ ਕੀ ਗੱਲਾਂ ਕਰਦੇ ਹੋ, ਹੋਰ ਕਰ ਵਧੀਆ ਗੱਲ ਕਰ ਲਓ ਯਾਰ।
ਸੀਐਮ ਸਾਹਿਬ, ਕਰੰਟ ਸਿਚੁਏਸ਼ਨ ਕੀ ਹੈ?
ਸਰ ਸਰ ਕਿਤੇ ਸਰ
ਭਾਖੜਾ ਭਾਖੜਾ ਡੈਮ ਤੋਂ ਰਿਲੀਜ਼ ਹੋਇਆ ਜੀ ਪਾਣੀ? ਕਰੰਟ ਸਿਚੁਏਸ਼ਨ ਕੀ ਹੈ?
ਕੋਈ ਭਾਖੜਾ ਡੈਮ ਤੋਂ ਕਿਤੋਂ ਰਿਲੀਜ਼ ਹੋਇਆ? ਇੱਥੋਂ ਰਿਲੀਜ਼ ਹੋਊਗਾ ਜਿਹੜਾ ਉਹ।
ਨਹੀਂ, ਭਾਖੜੇ ਤੋਂ ਪਿੱਛੋਂ ਰਿਲੀਜ਼ ਹੋ ਕੇ ਇੱਥੇ ਕੋਈ ਪਾਣੀ ਆਇਆ? ਕਰੰਟ ਸਿਚੁਏਸ਼ਨ ਕੀ ਹੈ ਜੀ?
ਨਹੀਂ ਨਹੀਂ ਆ ਸਰ।
ਅੱਛਾ, ਪਿੱਛੋਂ ਕੋਈ ਰਿਲੀਜ਼ ਨਹੀਂ ਹੋਇਆ ਜੀ।
ਨਹੀਂ, ਸੇਮ ਸਟੇਟਸ ਹੈ ਜੋ ਕੱਲ ਸੀ, ਜੋ ਪਰਸੋਂ ਸੀ, ਉਹੀ ਇਹੀ ਰਹੂਗਾ।
ਸੀਐਮ ਸਾਹਿਬ,
ਇੱਕੀ ਮਈ ਤੋਂ ਬਾਅਦ ਲੈ ਲੈਣਾ ਆਪਦਾ। ਇਹਨਾਂ ਦਾ ਹਿਸਾਬ ਇੱਕੀ ਮਈ ਤੋਂ ਇੱਕੀ ਮਈ ਤੱਕ ਹੁੰਦਾ। ਇੱਕੀ ਮਈ ਤੋਂ ਬਾਅਦ ਇਹਨਾਂ ਦਾ ਜਿੰਨਾ ਕੋਟਾ ਬਣਦਾ ਦੇ ਦਾਂਗੇ।
ਸਰ ਸਰ ਇੱਕ ਇੱਕ ਪਿਛਲੇ ਲੰਬੇ ਅਰਸੇ ਤੋਂ ਆਪਣੀ ਸਰਕਾਰ ਤਾਂ ਹੁਣ ਆਈ ਹੈ, ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਜਿਹੜੀਆਂ ਕੋਟੇ ਦੀਆਂ ਭਰਤੀਆਂ ਉਹ ਬਿਲਕੁਲ ਨਹੀਂ ਹੋ ਰਹੀਆਂ, ਬਿਲਕੁਲ ਬੰਦ ਹੈ।
ਜਿਹੜਾ ਪਾਣੀ ਦੇ ਲੈਵਲ,
ਇਸ ਵੇਲੇ ਹਾਲਾਤ ਇਹ ਹੈ ਵੀ ਬੀਬੀਐਮਬੀ ਦੇ ਵਿੱਚ ਪੰਜਾਬ ਦੇ ਕਰਮਚਾਰੀ ਘੱਟ ਹੈ, ਹਰਿਆਣੇ ਦੇ ਕਰਮਚਾਰੀ ਜ਼ਿਆਦਾ ਆਏ ਨੇ ਤੇ ਇੱਕ ਤਰ੍ਹਾਂ ਦਾ ਇਹ ਪ੍ਰੈਸ਼ਰ ਵੀ ਹੈਗਾ ਬੀਬੀਐਮਬੀ 'ਚ।
ਅਸੀਂ ਤਾਂ ਨਹੀਂ ਨਹੀਂ ਅਸੀਂ ਤਾਂ ਸਾਰੇ ਅਫਸਰਾਂ ਨੇ ਜਿਹੜੀਆਂ ਅਸਾਮੀਆਂ ਨੇ ਪੰਜਾਬ ਵੱਲੋਂ ਅਸੀਂ ਭਰ ਰਹੇ ਹਾਂ। ਇਸੇ ਕਰਕੇ ਤਾਂ ਕਹਿੰਦੇ ਕਿ ਸੱਠ ਪਰਸੈਂਟ ਤਾਂ ਸਾਡਾ ਹਿੱਸਾ ਉਹ ਚ। ਪਹਿਲਾਂ ਵਾਲਿਆਂ ਨੇ ਨਹੀਂ ਧਿਆਨ ਦਿੱਤਾ, ਇਹ ਪਹਿਲਾਂ ਵਾਲਿਆਂ ਦੇ ਕੰਡੇ ਬੀਜੇ ਹੋਏ ਨੇ ਅਸਲ 'ਚ। ਉਹਨਾਂ ਨੇ ਬਿਲਕੁਲ ਧਿਆਨ ਨਹੀਂ ਦਿੱਤਾ। ਇਹ ਆਹ ਜਿਹੜੇ ਦੋ ਤਿੰਨ ਮਹੀਨੇ ਮੰਗਦੇ ਨੇ, ਉਹਨਾਂ ਦੇ ਅਫਸਰ ਕਹਿੰਦੇ ਪਹਿਲਾਂ ਸਾਨੂੰ ਕਦੇ ਪ੍ਰੋਬਲਮ ਨਹੀਂ ਆਈ ਸੀ, ਸਾਨੂੰ ਮਿਲ ਜਾਂਦਾ ਹੁੰਦਾ ਸੀ ਪਹਿਲਾਂ। ਹੁਣ ਕੌਣ ਸੀਗੇ? ਮਹਿਲਾਂ ਵਾਲੇ ਸੀਗੇ। ਉਹਨਾਂ ਨੂੰ ਟੂਟੀਆਂ ਦਾ ਕੀ ਪਤਾ ਜੀ, ਉਹਨਾਂ ਨੂੰ ਖਾਲਾਂ ਦਾ ਕੀ ਪਤਾ ਜੀ, ਉਹਨਾਂ ਨੂੰ ਕੱਸੀਆਂ ਦੇ ਨੱਕਿਆਂ ਦਾ ਕੀ ਪਤਾ ਜੀ, ਮੋਗਿਆਂ ਦਾ ਕੀ ਪਤਾ ਜੀ। ਉਦੋਂ ਪਹਿਲਾਂ ਜਿਹੜੇ ਸੀ ਉਹ ਵੀ ਉਹ ਵੀ ਜਿਹੜੇ ਐਲੀਟ ਕਲਾਸ ਹੈ, ਉਹਨਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਨੇ, ਉਹਨਾਂ ਨੂੰ ਕੀ ਪਤਾ ਜੀ ਪਾਣੀ ਕੀ ਹੁੰਦਾ।
ਸਮੁੱਚੇ ਪੰਜਾਬੀਆਂ ਨੂੰ ਕੀ
ਸੀਐਮ ਸਾਹਿਬ,
ਉਹ ਉਹ ਤਾਂ ਜਿੱਦੇ ਜਿੱਦੇ ਕਹੀ ਲੈ ਕੇ ਨਾਲ ਗੰਡਾਸਾ ਲੈ ਕੇ ਗਏ ਹੁਣ ਉਹਦੇ ਪਤਾ ਲੱਗਦਾ।
ਆਸ਼ਵਾਸਨ ਦਿੰਦੇ ਹੋ? ਸੀਐਮ ਸਾਹਿਬ, ਤੁਹਾਡੇ ਕੋਲ ਮੌਕਾ ਹੈ ਹੁਣ, ਜਿਹੜੇ ਕੰਡੇ ਬੀਜੇ ਗਏ ਸੀ ਉਹਨਾਂ ਨੂੰ ਕੱਢ ਕੇ।
ਭਾਈ ਦੋ ਮਿੰਟ ਦੋ ਮਿੰਟ ਪਾਣੀ ਦੀ ਵਾਰੀ ਲੇਟ ਪਿੱਛੇ ਬੰਦਾ ਵੱਢ ਦਿੰਦੇ ਆ। ਇਹਨੂੰ ਪਾਣੀ ਦੀ ਵੈਲਿਊ ਕਿੱਥੇ ਪਤਾ ਇਹਨਾਂ ਨੂੰ? ਜਿਹੜੇ ਥੱਲੇ ਗਰਾਊਂਡ ਤੋਂ ਆਇਆ ਉਹਨੂੰ ਪਤਾ ਲੱਗਦਾ ਨਾ।
ਸੀਐਮ ਸਾਹਿਬ ਸੀਐਮ ਸਾਹਿਬ ਰਿਜ਼ਰਵਾਇਰਸ ਦੇ ਵਿੱਚ ਪਾਣੀ ਦਾ ਲੈਵਲ,
ਨਾਇਬ ਸਿੰਘ ਸੈਣੀ ਦਾ ਕਹਿੰਦੇ ਬਾਬੇ ਕਨਈਏ ਦੀ ਗੱਲ ਕਰਦੇ ਆ, ਪਾਣੀ ਪਿਲਾਇਆ ਸਾਰੀ ਦੁਨੀਆ ਨੂੰ।
ਹੈਗੇ ਕਨਈਏ ਦੇ ਵਾਰਸ ਹੈਗੇ ਬਾਬਾ ਕਨਈਆ ਜੀ, ਭਾਈ ਕਨਈਆ ਜੀ ਦੇ ਵਾਰਸਾਂ ਪੀਣ ਨੂੰ ਤਾਂ ਨਹੀਂ ਮਨਾ ਕਰ ਰਹੇ, ਦੇ ਰਹੇ ਆ।
ਕਹਿੰਦੇ ਅਸੀਂ ਪੀਣ ਨੂੰ ਮੰਗਦੇ ਹਾਂ।
ਤੇ ਤੁਹਾਨੂੰ ਅਚਾਨਕ ਤੁਹਾਡਾ ਸਰੀ ਜਾਂਦਾ ਸੀ, ਅਚਾਨਕ ਤੁਹਾਨੂੰ ਪਚਾਸੀ ਸੌ ਦੀ ਕਿੱਥੋਂ ਲੋੜ ਪੈਗੀ? ਤੁਸੀਂ ਇਹਦਾ ਮਤਲਬ ਤੁਸੀਂ ਉਹਨੂੰ ਸਿੰਚਾਈ ਵਾਸਤੇ ਵਰਤਣਾ ਹੈ। ਤੇ ਸਾਡੀ ਵੀ ਸਿੰਚਾਈ ਦਾ ਟਾਈਮ ਆ ਗਿਆ, ਸਾਡੇ ਵੀ ਲੋਕਾਂ ਦੀ ਡਿਮਾਂਡ ਆਉਣ ਲੱਗੀ ਵੀ ਨਹਿਰਾਂ 'ਚ ਕੱਸੀਆਂ 'ਚ ਪਾਣੀ ਛੱਡੋ ਜੀ ਜਿੱਥੇ ਜਿੱਥੇ ਪਹੁੰਚ ਗਿਆ।
ਸੀਐਮ ਸਾਹਿਬ ਸੀਐਮ ਸਾਹਿਬ ਪੌਂਗ ਡੈਮ ਦੀ ਗੱਲ ਕੀਤੀ ਜਾਂਦੀ ਸੀ, ਉਹਦਾ ਵੀ ਪਾਣੀ ਦਾ ਲੈਵਲ ਘੱਟ ਹੈਗਾ। ਰਣਜੀਤ ਸਾਗਰ ਡੈਮ ਦੀ ਵੀ ਗੱਲ ਕਰ ਰਹੇ ਆ, ਭਾਖੜਾ ਦਾ ਸਾਰੇ ਲੈਵਲ ਡਾਊਨ ਹੈਗੇ ਨੇ। ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਕਿ ਨਹਿਰੀ ਪਾਣੀ ਹਰ ਥਾਂ ਤੇ ਪਹੁੰਚਾਇਆ ਜਾਣਾ, ਜੇ ਲੈਵਲਸ ਘੱਟ ਨੇ ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਮੈਨੇਜ ਕੀਤਾ ਜਾਏਗਾ?
ਅਸੀਂ ਆਪਣਾ ਤਾਂ ਵਰਤ ਲਾਂਗੇ, ਪਰ ਆਹ ਜਿਹੜੇ ਡਾਕਾ ਮਾਰ ਰਹੇ ਨੇ, ਜਿਹੜਾ ਹੱਕ ਹੀ ਨਹੀਂ ਬਣਦਾ ਉਹਨਾਂ ਦਾ, ਕਿਹੜੇ ਕਿਹੜੇ ਕਾਨੂੰਨ ਮੁਤਾਬਕ ਉਹ ਕਹਿੰਦੇ ਨੇ ਪਚਾਸੀ ਸੌ ਦੇ ਦਿਓ ਸਾਨੂੰ, ਜਾਂ ਬੀਬੀਐਮਬੀ ਕਿਵੇਂ ਡਿਕਟੇਟ ਕਰ ਲੂਗੀ ਪੰਜਾਬ ਨੂੰ ਜੀ? ਚਾਹੇ ਜਿੱਥੋਂ ਮਰਜ਼ੀ ਕਰਮਚਾਰੀ ਲਿਆਉਣ ਜੋ।
ਜੀ ਬਿਲਕੁਲ, ਤਸਵੀਰਾਂ ਵਿੱਚ ਵੇਖ ਸਕਦੇ ਹੋ ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵਿਸ਼ਵ ਪ੍ਰਸਿੱਧ ਭਾਖੜਾ ਡੈਮ ਤੋਂ ਅੱਗੇ ਬਣੇ ਨੰਗਲ ਡੈਮ ਦੇ ਵਿਖੇ ਬੈਠ ਕੇ ਪ੍ਰੈਸ ਵਾਰਤਾ ਕੀਤੀ ਗਈ ਤੇ ਉਹਨਾਂ ਨੇ ਸਿੱਧੇ ਸਿੱਧੇ ਤੌਰ ਤੇ ਕਿਹਾ ਹੈ, ਰਵਨੀਤ ਸਿੰਘ ਬਿੱਟੂ ਨੂੰ, ਸੁਨੀਲ ਜਾਖੜ ਨੂੰ ਕਿਹਾ ਹੈ, ਜੋ ਭਾਜਪਾ ਦੇ ਲੀਡਰ ਹਨ, ਕਿ ਹੁਣ ਪੰਜਾਬ ਦੇ ਨਾਲ ਖੜਨ ਦਾ ਸਮਾਂ ਆ ਚੁੱਕਿਆ ਹੈ। ਹੁਣ ਵੇਖਦੇ ਹਾਂ ਕੌਣ ਪੰਜਾਬ ਨਾਲ ਖੜਦਾ ਹੈ, ਕੌਣ ਨਹੀਂ। ਤਸਵੀਰਾਂ ਨੰਗਲ ਨਿਊਜ਼ ਚੈਨਲ ਤੇ ਤੁਹਾਨੂੰ ਸਾਂਝੀਆਂ ਕਰ ਰਿਹਾ ਸਿੱਧੇ ਤੌਰ ਤੇ।
ਸਿੱਧੇ ਤੌਰ ਤੇ ਕਿਹਾ ਜਾ ਚੁੱਕਿਆ ਹੈ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਭਾਜਪਾ ਦੇ ਲੀਡਰਾਂ ਨੂੰ ਕਿਹਾ ਗਿਆ ਹੈ, ਸੁਨੀਲ ਜਾਖੜ ਨੂੰ, ਰਵਨੀਤ ਸਿੰਘ ਬਿੱਟੂ ਨੂੰ, ਕਿ ਹੁਣ ਵੇਖਣਾ ਹੋਵੇਗਾ ਕਿ ਪੰਜਾਬ ਦੇ ਨਾਲ ਕੌਣ ਖੜਦਾ ਹੈ, ਕੌਣ ਨਹੀਂ। ਉਹਨਾਂ ਨੇ ਕਿਹਾ ਕਿ ਗਿੱਦੜ ਭਵਕੀਆਂ ਤੋਂ ਮੈਂ ਡਰਨ ਵਾਲਾ ਨਹੀਂ ਹਾਂ, ਇੱਕ ਬੂੰਦ ਵੀ ਪਾਣੀ ਦੀ ਕਿਸੇ ਨੂੰ ਵਾਧੂ ਨਹੀਂ ਦਿੱਤੀ ਜਾਵੇਗੀ। ਤਸਵੀਰਾਂ ਨੰਗਲ ਨਿਊਜ਼ ਚੈਨਲ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫੇਰ ਤੋਂ ਦੱਸ ਦਈਏ, ਸਰਕਾਰੀ ਤੇ ਪ੍ਰਸ਼ਾਸਨਿਕ ਅਮਲਾ ਵੱਡੀ ਗਿਣਤੀ ਵਿੱਚ ਇੱਥੇ ਪਹੁੰਚਿਆ ਹੋਇਆ ਹੈ ਤੇ ਪ੍ਰੈਸ ਵਾਰਤਾ ਭਗਵੰਤ ਸਿੰਘ ਮਾਨ ਵੱਲੋਂ ਕੀਤੀ ਜਾ ਚੁੱਕੀ ਹੈ। ਨਾਲ ਹਨ ਪੰਜਾਬ ਦੇ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ, ਜਿਨ੍ਹਾਂ ਵੱਲੋਂ ਨੰਗਲ ਡੈਮ ਮੁੱਖ ਮਾਰਗ ਤੇ ਪੱਕੇ ਤੌਰ ਤੇ ਟੈਂਟ ਲਗਾ ਦਿੱਤਾ ਗਿਆ ਹੈ। ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇੰਟਰਨੈਸ਼ਨਲ ਮੁੱਦਾ ਜਿਹੜਾ ਪਾਣੀਆਂ ਦਾ ਬਣ ਚੁੱਕਿਆ ਹੈ। ਵੱਡੀ ਗਿਣਤੀ ਦੇ ਵਿੱਚ ਪੰਜਾਬ ਪੁਲਿਸ ਇੱਥੇ ਪਹੁੰਚੀ ਹੋਈ ਹੈ ਤੇ ਉਸ ਦੇ ਨਾਲ ਹੀ ਆਮ ਆਦਮੀ ਪਾਰਟੀ ਦੇ ਵਰਕਰ ਵੀ ਪਹੁੰਚੇ ਹੋਏ ਹਨ। ਵੇਖ ਸਕਦੇ ਹੋ ਤਸਵੀਰਾਂ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡਾ ਆਪਣਾ ਚੈਨਲ ਨੰਗਲ ਨਿਊਜ਼ ਚੈਨਲ। ਧੰਨਵਾਦ, ਜੈ ਹਿੰਦ।